ਇਹ ਲੈ ਕਰ ਗੱਲ ਹੈ, ਇਹਨਾਂ ਨੂੰ ਕੋਈ ਡਰ ਭੈ ਇੱਥੇ ਕਿਤੇ ਵੀ ਕੋਈ ਪਾਣੀ ਜਿਹੜਾ ਗਾਣ ਹੈ ਨਹੀਂ। ਪਾਣੀ ਦੇਖ ਲਓ ਹੁਣ ਕਿੱਡਾ ਸਾਫ਼ ਹੈ। ਜੇ Satluj ਦੇ ਵਿੱਚ ਆਹ ਫੈਕਟਰੀਆਂ ਗੰਦੇ ਨਾਲੇ ਨਾ ਪਾਉਣ, ਨਾ ਆਹ ਘਰਾਂ ਦਾ ਗੰਦ ਪਾਉਣ ਪਿੰਡਾਂ ਦਾ, ਨਾ ਸੀਵਰੇਜ ਪਾਉਣ, ਤਾਂ ਯਾਰ ਆਹ ਪਾਣੀ ਵਰਗਾ ਕੋਈ ਪਾਣੀ ਹੈਗਾ ਮੈਨੂੰ ਦੱਸੋ। ਮਕਲੋੜਗੰਜ ਚਲੇ ਜਾਂਦੇ ਆ ਭਗਤੂ ਵਾਟਰਫਾਲ, ਪਰ ਜਿਹੜਾ ਆਹ ਨਜ਼ਾਰਾ ਹੈ ਨਾ, ਇਹ ਤੁਹਾਨੂੰ ਪੰਜਾਬ 'ਚ ਹੀ ਮਿਲ ਜਾਣਾ ਹੈ। ਮੇਰੇ ਬੜੇ ਮਿੱਤਰ ਸੱਜਣ ਆ ਜਿਹੜੇ ਫੋਨ ਕਰਦੇ ਆ, ਕੁਝ ਆ ਵੀ ਰਹੇ ਆ, ਕੁਝ ਆ ਲਏ ਆ। ਓਏ ਟੂਰਿਸਟ ਪਲੇਸ ਵਧੀਆ ਬਣਾ ਸਕਦੇ ਆ ਆਪਾਂ, ਬੇਲੀ ਉਹ ਬਣਾ ਦਈਏ ਓਏ, ਕੈਂਪ ਵਾਲੇ ਉਹ ਲਾ ਦੇਣੇ ਦੋ ਤਿੰਨ ਟੈਂਟ, ਉਹ ਹੈ ਨਾ ਟੈਂਟ ਲਾ ਕੇ ਆਪਾਂ ਕਹਿਣਾ ਤੁਹਾਡਾ ਇਸ਼ਨਾਨ ਪਾਣੀ ਇੱਥੇ ਸਾਰਾ ਕੁਝ, ਆਓ ਆਪਣਾ ਨਹਾਓ, ਛਾਲਾਂ ਮਾਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਅੱਜ ਤਰੀਕ ਸੋਲਾਂ ਜੂਨ ਤੇ ਦਰਿਆ ਦਾ ਪਾਣੀ ਪੂਰਾ ਚੜ ਗਿਆ ਬਈ। ਆਹ ਦੇਖ ਲਓ ਕਿੱਥੇ ਵੱਜਿਆ ਕਰਦਾ ਪੁਲੀ 'ਚ। ਆ ਇੱਧਰ ਪਾਣੀ ਪੂਰਾ ਹੀ ਫੈਲ ਗਿਆ, ਹੁਣ ਤਾਂ ਪੁਲੀ ਦੇ ਨਾਲ ਹੀ ਲੱਗਣ ਵਾਲਾ ਹੋ ਗਿਆ। ਤੇ ਮੈਂ ਚੱਲਿਆ ਤਾਂ ਖੇਤਾਂ ਵੱਲ ਨੂੰ, ਮੈਂ ਕਿਹਾ ਚੱਲ ਵੀਡੀਓ ਬਣਾ ਲਈਏ। ਤੇ ਇੱਧਰੋਂ ਪਾਣੀ ਆਉਂਦਾ Nangal, Nangal ਵਾਲੇ ਪਾਸੇ Satluj ਵਗਦਾ ਤੇ Satluj ਇੱਧਰੋਂ ਆ ਰਿਹਾ ਤੇ ਘੁੰਮਦਾ ਘੁਮਾਉਂਦਾ ਇੱਧਰ ਜਾਂਦਾ ਆਨੰਦਪੁਰ ਵਾਲੇ ਪਾਸੇ ਨੂੰ। ਤੇ ਪਾਣੀ ਇੰਨਾ ਵੱਧ ਗਿਆ ਵੀ ਹੁਣ ਤਾਂ ਪਾਰ ਜਿਹੜੀਆਂ ਲੀਹਾਂ ਲੀਹਾਂ 'ਚ ਵੀ ਪਾਣੀ ਆ ਗਿਆ। ਆ ਲਓ ਕਰ ਗੱਲ, ਓਏ ਹੋਏ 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 ਠੰਡਾ ਓਏ, ਕਿਆ ਬਾਤ ਹੈ, ਸਿਰਾ ਕਮਾਲ ਹੈ। ਆਹ ਖੜੇ ਮੋਟਰਸਾਈਕਲ, ਮੋਟਰਸਾਈਕਲ ਖੜਾ ਕੇ ਲੋਕੀ ਆਪਣੇ ਕੰਮ ਕਿੱਤਿਆਂ ਨੂੰ ਖੇਤਾਂ ਵੱਲ ਨੂੰ ਗਏ ਆ। ਹੁਣ ਇਹ ਪਾਰ ਕਰਕੇ ਇਹਦੇ ਪਾਰ ਬਈ ਖੇਤ ਆ ਸਾਡੇ ਇੱਥੇ, ਹੁਣ ਪਾਣੀ ਲੰਘੀ ਜਾਂਦਾ, ਇਹ ਪਾਣੀ ਨੂੰ ਪਾਰ ਕਰਕੇ ਜਾਣਾ ਪੈਣਾ। ਇਹਦੇ ਪਾਰ ਹੈਗੇ ਆ ਖੇਤ, ਪਰ ਪਾਣੀ ਦੇਖ ਲਓ ਹੁਣ ਕਿੱਡਾ ਸਾਫ਼ ਹੈ। ਜੇ Satluj ਦੇ ਵਿੱਚ ਆਹ ਫੈਕਟਰੀਆਂ ਗੰਦੇ ਨਾਲੇ ਨਾ ਪਾਉਣ, ਨਾ ਆਹ ਘਰਾਂ ਦਾ ਗੰਦ ਪਾਉਣ ਪਿੰਡਾਂ ਦਾ, ਨਾ ਸੀਵਰੇਜ ਪਾਉਣ, ਤਾਂ ਯਾਰ ਆਹ ਪਾਣੀ ਵਰਗਾ ਕੋਈ ਪਾਣੀ ਹੈਗਾ ਮੈਨੂੰ ਦੱਸੋ। ਕਿਆ ਕਮਾਲ ਹੈ ਯਾਰ। ਫੇਰ ਕਹਿੰਦੇ ਆ ਵੀ ਪਾਣੀ ਗੰਦਾ, ਪਾਣੀ ਗੰਦਾ ਨਹੀਂ ਆ, ਅਸੀਂ ਗੰਦੇ ਆ। ਆਹ ਗੰਦ ਤਾਂ ਅਸੀਂ ਪਾਉਂਦੇ, ਪਾਣੀ ਥੋੜ੍ਹਾ ਨਾ ਗੰਦਾ ਏ। ਆਹ ਦੇਖ ਕਿੱਡਾ ਕਮਾਲ ਹੈ। ਜੇ ਖੜ ਕੇ ਦੇਖੀਏ ਨਾ, ਜੇ ਇੱਕ ਤੇ ਕਰ ਦੋ ਤੇ ਤਿੰਨ ਤੇ ਬਲਰੀ ਹੋ ਗਿਆ। ਆਹ ਨਜ਼ਾਰਾ ਬਈ ਦੇਖੋ ਫਿਰ, ਕਮਾਲ ਹੈ ਕਿ ਨਹੀਂ। ਖੇਤਾਂ ਨੂੰ ਜਾਣਾ, ਪਾਣੀ ਵੱਧ ਗਿਆ, ਹੁਣ ਦੇਖਦੇ ਆ ਕਿੰਨਾ ਕਿੰਨਾ ਆਉਂਦਾ।
ਆਹ ਨਾ ਇੱਥੇ ਜਿਹੜੀ ਪੁਲੀ ਬਣਾਈ ਤੇ ਉਹਦਾ ਇੱਕ ਵੱਧ ਗਿਆ ਸੀਗਾ ਪੈਪ ਜਿਹਾ, ਫਿਰ ਇਹ ਇੱਥੇ ਰੱਖਤਾ। ਤਾਂ ਹੁਣ ਦੇਖਦੇ ਆਂ ਬਈ ਅੱਗੇ ਦਾ ਮਾਹੌਲ। ਪਾਣੀ ਠੰਡਾ ਹੀ ਬੜਾ ਏ। ਤੇ ਉੱਧਰ ਜਾ ਕੇ ਦਰਿਆ ਦੇ ਪਾਰ ਜਿਹੜੇ ਖੇਤ ਆ, ਪਿੰਡ ਦੇ ਅੱਧੇ ਤੇ ਬਈ ਦਰਿਆ ਤੋਂ ਪਾਰ ਹੀ ਖੇਤ ਆ ਜਿਹੜੇ, ਸਾਰੇ ਉੱਧਰ ਹੀ ਜਾਂਦੇ ਜ਼ਿਆਦਾਤਰ। ਜਾਣਾ ਪੈਂਦਾ ਹੁਣ ਕੰਮ ਕਰ ਰਹੇ ਤਾਂ ਫੇਰ ਪੁਲੀ ਬਣ ਗਈ, ਨਹੀਂ ਤਾਂ ਤਾਰੀ ਲਾ ਕੇ ਜਾਂਦੇ ਸੀ ਸਾਰੇ ਜਿਨ੍ਹਾਂ ਦੇ ਵੱਡੇ ਕੰਮ ਕਾਜ ਆ ਇੱਧਰ, ਜਿਨ੍ਹਾਂ ਦੇ ਖੇਤ ਆ, ਜਿਹਨਾਂ ਕੁਛ ਨਾ ਧਾਨ ਲਾਣੇ, ਕਿਸੇ ਨੇ ਕੁਛ ਲਾਉਣਾ। ਘਰ ਗੱਲ। ਓਏ ਹੋਏ ਹੋਏ, ਇੱਥੋਂ ਲੰਘਣਾ ਕਿਹੜਾ ਸੌਖਾ ਹੈ ਖੇਤ ਨੂੰ। ਜਿਵੇਂ ਹੁਣ ਹਵਾਈ ਹੈ, ਇਹ ਖੇਤ ਤੋਂ ਆਇਆ ਬਾ, ਹੁਣ ਇਹ ਖੇਤ ਤੋਂ ਜਿਹੜਾ ਵਾਪਸ ਚੱਲਿਆ ਏ। ਤਾਂ ਹੁਣ ਉਹ ਉੱਥੇ ਇੰਨਾ ਇੰਨਾ ਕੁ ਪਾਣੀ ਹੈ ਜਿਹੜਾ ਇਹ ਪਾਰ ਕਰਕੇ ਲੰਘਣਾ ਇਹਨਾਂ ਨੇ। ਆ ਲੈ, ਇਹ ਪਾਰ ਕਰਕੇ ਲੰਘਣਾ ਪੈਂਦਾ ਬਈ। ਤੇ ਇੱਧਰ ਆ ਵੀ ਖੇਤਾਂ ਨੂੰ ਰਾਹ ਜਾਂਦਾ ਝੇੜੀ, ਤੇ ਆ ਵੀ ਚੱਲੇ ਆ ਹੁਣ ਖੇਤਾਂ ਨੂੰ। ਤੇ ਪਹਿਲਾਂ ਉਧਰ ਮੋਟਰ ਚਲਾ ਕੇ ਆਣੀ ਹੈ, ਫਿਰ ਆ ਕੇ ਦਰਿਆ 'ਚ ਨਹਾਵਾਂਗੇ। ਤੇ ਇੱਧਰ ਸਾਡੇ ਵੱਲ ਖੇਤੀ ਕਾਹਦੀ ਕਰਦੇ ਆ ਜ਼ਿਆਦਾਤਰ? ਖੇਤੀ ਆਹੀ ਹੈ ਪਪੂਲਰ। ਪਪੂਲਰ ਜਿਹੜਾ ਵੱਡੀ ਮਾਤਰਾ 'ਚ ਲਾਉਂਦੇ ਆ। ਬਹੁਤਾਂਤ ਖੇਤੀ ਅਗਰ ਦੇਖੀ ਜਾਏ ਤਾਂ ਬਈ ਪਪੂਲਰ ਦੀ ਉਹ ਕਰਦੇ ਆ, ਕਿਉਂਕਿ ਦਰਿਆਈ ਇਲਾਕਾ। ਬੜੇ ਵੀਰ ਭਰਾ ਨਾ ਮੈਸੇਜ ਕਰੀ ਜਾਂਦੇ ਸੀਗੇ ਕਿ ਬਾਈ ਅਸੀਂ ਤੇਰੇ ਪਿੰਡ ਆਉਣਾ ਹੈ, ਪਿੰਡ ਦੇਖਣਾ, ਦਰਿਆ ਦੇਖਣਾ ਹੈ ਨਾ। ਤਾਂ ਸਾਡਾ ਪਿੰਡ ਆ ਜਿਹੜਾ ਬਾਈ, ਉਹ BELA RAMGARH, ਤਹਿਸੀਲ Nangal, ਜ਼ਿਲ੍ਹਾ ਰੋਪੜ ਤੇ Anandpur sahib ਤੋਂ Nangal ਰੋਡ ਦੇ ਉੱਤੇ ਪੈਂਦਾ ਹੈ ਪਿੰਡ। ਪਰ ਆਹ ਜ਼ਰੂਰੀ ਨਹੀਂ ਹੁੰਦਾ ਕਿ ਬਾਈ ਮੈਂ ਪਿੰਡ ਹੀ ਆਵਾਂ, ਕਿਉਂਕਿ ਕੰਮਾਂ ਕਾਜਾਂ ਦੇ ਵਿੱਚ ਆਪਾਂ ਵੀ ਬਾਹਰ ਅੰਦਰ ਜਾਂਦੇ ਰਹੀਦਾ। ਪਰ ਕੰਮ ਕਾਜ ਆਪਣਾ ਨਿਪਟਾ ਕੇ ਫੇਰ ਕੋਸ਼ਿਸ਼ ਹੁੰਦੀ ਕਿ ਜਿੰਨੀ ਛੇਤੀ ਹੁੰਦਾ ਪਿੰਡ ਮੁੜ ਆਈਏ, ਕਿਉਂਕਿ ਸਾਨੂੰ ਆਹ ਦਿਨਾਂ ਦਾ ਚਾਅ ਹੁੰਦਾ ਕਿ ਆਹ ਦਿਨਾਂ ਦਰਿਆ 'ਚ ਪਾਣੀ ਆਇਆ ਵੀ ਆਪਾਂ ਜਿਹੜਾ ਇਹਦਾ ਆਨੰਦ ਮਾਣੀਏ, ਇਹ ਮਾਹੌਲ ਨੂੰ ਦੇਖੀਏ, ਕਿਉਂਕਿ ਇਹ ਬਈ ਸਾਲ 'ਚ ਥੋੜ੍ਹੇ ਦਿਨ ਹੀ ਰਹਿੰਦਾ, ਹੋਣਾ ਦਿਨਾਂ 'ਚ ਗਰਮੀ ਹੈ ਤੇ ਦਰਿਆ 'ਚ ਨਹਾਉਣ ਦਾ ਵੀ ਬੜਾ ਨਜ਼ਾਰਾ ਆਉਂਦਾ ਹੈ। ਚੱਲੀਏ ਬਈ ਹੁਣ ਫੇਰ ਦੁਬਾਰਾ ਦਰਿਆ ਵੱਲ ਨੂੰ ਨਹਾਉਣ ਨੂੰ। ਤੇ ਆਹ ਲੰਘਣਾ ਪੈਂਦਾ ਇਹ ਚੋਂ, ਕਿੱਡਾ ਸੋਹਣਾ ਲੱਗੀ ਜਾਂਦਾ ਏ। ਆਹ ਤਾਂ ਕਿਤੇ ਜਿੱਦਾਂ ਉਹ ਨਹੀਂ ਹੁੰਦਾ ਫਿਲਮਾਂ ਵਾਲਾ ਸੀਨ ਹੁੰਦਾ ਕੋਈ, ਜਾਂ ਕੋਈ ਏਦਾਂ ਦੀ ਸੀਨਰੀ ਹੁੰਦੀ ਹੈ, ਘਰਾਂ 'ਚ ਆਮ ਕਰਕੇ ਟੰਗੀਆਂ ਹੁੰਦੀਆਂ ਫੋਟੋਆਂ, ਉਹ ਜਿਹੜੀਆਂ ਵੱਡਿਆਂ ਫੋਟੋਗ੍ਰਾਫਰਾਂ ਨੇ ਕਰਕੇ ਕਲਿੱਕ ਵੇਚੀਆਂ ਹੁੰਦੀਆਂ, ਉਹੋ ਜਿਹਾ ਕੋਈ ਵਿਊ ਹੈ ਯਾਰ, ਕਮਾਲ।
ਕੱਲ੍ਹ ਨਾ ਇੱਕ ਭਰਾ ਨੇ ਮੈਸੇਜ ਕੀਤਾ ਸੀ, ਸੋਰੀ ਕਮੈਂਟ ਕੀਤਾ ਸੀ, ਕਹਿੰਦਾ ਕਿ ਭਰਾਵਾ ਤੂੰ ਤਾਂ ਕਹਿੰਦਾ ਕਿ ਤੁਹਾਡੇ ਖੇਤਾਂ ਨੂੰ ਜਾਂਦੇ ਰਾਹ ਤੇ ਪਾਣੀ ਆ ਗਿਆ, ਪਰ ਤੁਹਾਡੇ ਖੇਤਾਂ 'ਚ ਪਾਣੀ ਨਹੀਂ ਫਿਰਦਾ। ਮੈਂ ਉਹ ਬਾਈ ਨੂੰ ਦੱਸਣਾ ਚਾਹੁੰਦਾ ਕਿ ਬਈ ਆਹ ਪਿੱਛੇ ਸਾਡਾ ਖੇਤ ਆ, ਖੇਤ ਜਿਹੜੇ ਆ ਉੱਚੇ ਆ। ਤੇ ਇੱਧਰ ਗੱਲ ਕਰੀਏ ਤਾਂ ਆਹ ਜਿਹੜਾ ਦਰਿਆ ਵਗਦਾ ਏ, ਹੁਣ ਆਹ ਦੇਖ ਲਓ ਵੀ ਆਹ ਖੇਤ ਆ, ਇਹ ਉੱਚਾ ਏ, ਤੇ ਜਿਹੜੇ ਆਹ ਬੂਟਾ ਲਾਇਆ ਇਹਦੇ ਵਿੱਚੋਂ ਪਾਣੀ ਲੰਘਦਾ। ਆਹ ਜਿਹੜਾ ਖੇਤ ਆ ਇਹ ਨੀਵਾਂ ਏ, ਇੱਥੋਂ ਸਾਰੇ ਜੋ ਪਾਣੀ ਲੰਘੀ ਜਾਂਦਾ ਏ, ਬੂਟਾ ਹੀ ਲੱਗਿਆ ਇੱਥੇ। ਆਹ ਸਾਰਾ ਦਰਿਆ ਦਾ ਪਾਣੀ ਫਿਰਦਾ ਪਿਆ। ਤੇ ਆਹ ਸਾਡੇ ਖੇਤ ਜਿਹੜੇ ਆ ਉਹ ਥੋੜ੍ਹੇ ਉੱਚੇ ਆ, ਇੰਨਾ ਕੁ ਜਿਹੜਾ ਫਰਕ ਹੈਗਾ। ਤੇ ਇੱਧਰ ਪਾਣੀ ਲਾ ਰਿਹਾ ਮੈਂ ਦਰਿਆ ਚੋਂ, ਸੋਰੀ ਇੱਧਰ ਮੋਟਰ ਤੋਂ, ਤੇ ਇੱਧਰ ਦਰਿਆ ਦਾ ਪਾਣੀ ਵਗੀ ਜਾਂਦਾ ਹੈ। ਆਹ ਸਾਰਾ ਬੂਟਾ ਲਾਇਆ, ਬੂਟੇ ਦੇ ਫਿਰ ਪੂਰਾ ਪਾਣੀ ਚੱਲੀ ਜਾਂਦਾ ਬਈ, ਇਹਨੂੰ ਲੋੜ ਹੀ ਨਹੀਂ ਪਾਣੀ ਲਾਉਣ ਦੀ। ਹੁਣ ਪੂਰੇ ਰੱਜੇ ਪਏ ਆ ਇਹ ਪਾਣੀ ਨਾਲ। ਹੁਣ ਹੁਣ ਤਾਂ ਆਫਰੇ ਰਹਿੰਦੇ ਆ, ਆਫਰੇ ਰਹਿੰਦੇ ਆ ਇਹਨਾਂ ਦਿਨਾਂ ਦੇ ਵਿੱਚ ਪੂਰੇ। ਤੇ ਆਹ ਰਾਹ ਕਮਾਲ ਯਾਰ, ਆਹਾ ਕਿੱਡਾ ਸੋਹਣਾ ਲੱਗੀ ਜਾਂਦਾ ਬਈ। ਆ ਸਾਰੀ ਜਿਹੜੀ ਆ ਝਿੜੀ ਆ, ਆ ਪਾਣੀ ਵਗੀ ਜਾਂਦਾ। ਚੱਲੀਏ ਯਾਰ ਬਾਈ ਹੁਣ ਦਰਿਆ ਵੱਲ ਨੂੰ, ਜਿੱਧਰ ਆਪਣੀ ਪੁਲੀ ਆ ਟਿਕਾਣਾ ਹੈ। ਪਾਣੀ ਛੱਡ ਦਿੱਤਾ, ਹੁਣ ਬਸ ਜਾ ਕੇ ਇਸ਼ਨਾਨ ਕਰੀਏ। ਪਾਣੀ 'ਚ ਚੱਲਣਾ ਔਖਾ ਏ, ਪਰ ਨਜ਼ਾਰਾ ਬੜਾ ਏ। ਜਾਣੇ ਨੂੰ ਮੈਂ ਇੱਧਰੋਂ ਵੀ ਜਾ ਸਕਦਾ, ਪਰ ਇੱਥੋਂ ਜਿਹੜਾ ਨਜ਼ਾਰਾ ਹੈ ਨਾ ਉਹ ਸਿਰਾ ਹੀ ਹੈ। ਕਿਆ ਕਮਾਲ ਹੈ ਯਾਰ ਕੁਦਰਤ। ਇੱਧਰ ਨੂੰ ਦੇਖੀਏ ਤਾਂ ਬਾਈ ਆਹ ਜਿਹੜਾ ਰਾਹ ਜਾਂਦਾ ਖੇਤਾਂ ਨੂੰ, ਤੇ ਆਹ ਪੂਰਾ ਦਰਿਆ ਵਗੀ ਜਾਂਦਾ ਏ। ਜੇ ਮੈਂ ਇਹਨੂੰ ਜ਼ੂਮ ਕਰਕੇ ਦਿਖਾਵਾਂ ਤੁਹਾਨੂੰ ਪੂਰਾ, ਉਹ ਜਿਹੜਾ ਦਰਿਆ ਪੁਲੀ ਵਾਲਾ ਦੇਖਦੇ ਹੋ ਬਾਈ, ਉਹ ਇੱਥੋਂ ਲੰਘਦਾ ਏ, ਪੂਰਾ ਫਰਾਟੇਦਾਰ ਲੰਘਦਾ ਪਿਆ ਇੱਥੋਂ। ਤੇ ਇੱਧਰ ਜਾਣਾ ਆਪਾਂ ਹਜਾ, ਤੇ ਚੱਲੀਏ ਯਾਰ ਬਾਈ ਹੁਣ ਉੱਥੇ ਨਹਾਈਏ, ਮੁੰਡੇ ਆ ਗਏ ਹੋਣੇ ਪਿੰਡ ਵਾਲੇ, ਤੇ ਉਹਨਾਂ ਨਾਲ ਲਾਈਏ ਰੌਣਕਾਂ। ਇਹੋ ਜਿਹੇ ਜਿਹੜੇ ਵਿਊ ਦੇਖਣ ਵਾਸਤੇ ਲੋਕੀ ਆ ਬੜੀ ਦੂਰ ਦੂਰ ਜਾਂਦੇ ਆ, ਵੱਡਿਆਂ ਮਤਲਬ ਕਿ ਪੈਸੇ ਖਰਚ ਖਰਚ ਕੇ ਜਾਂਦੇ ਆ, ਪਹਾੜਾਂ ਤੇ ਜਾਂਦੇ ਆ, ਕੋਈ ਮਨਸੂਰੀ ਚਲਾ ਜਾਂਦਾ, ਕੋਈ ਕਿਤੇ ਚਲਾ ਜਾਂਦਾ ਇਹੋ ਜਿਹੇ ਝਰਨੇ ਦੇਖਣ। ਮਕਲੋੜਗੰਜ ਚਲੇ ਜਾਂਦੇ ਆ, ਭਗਤੂ ਵਾਟਰਫਾਲ। ਪਰ ਜਿਹੜਾ ਆਹ ਨਜ਼ਾਰਾ ਹੈ ਨਾ, ਇਹ ਤੁਹਾਨੂੰ ਪੰਜਾਬ 'ਚ ਹੀ ਮਿਲ ਜਾਣਾ ਹੈ। ਮੇਰੇ ਬੜੇ ਮਿੱਤਰ ਸੱਜਣ ਆ ਜਿਹੜੇ ਫੋਨ ਕਰਦੇ ਆ, ਕੁਝ ਆ ਵੀ ਰਹੇ ਆ, ਕੁਝ ਆ ਲਏ ਆ। ਤੇ ਰੌਣਕਾਂ ਯਾਰ ਬਈ ਆਪਣੇ ਨਾ ਲਾਗੇ ਪਾਸੇ ਬੜੀਆਂ ਚੀਜ਼ਾਂ ਹੁੰਦੀਆਂ, ਜੇ ਬੰਦਾ ਦੇਖਣ ਵਾਲਾ ਹੋਵੇ, ਲੱਭਣ ਵਾਲਾ ਹੋਵੇ। ਹੁੰਦਾ ਕਿਆ, ਸਾਨੂੰ ਚੀਜ਼ਾਂ ਹੀ ਉਹ ਅਟਰੈਕਟ ਕਰਦੀਆਂ ਜਿਹੜੀਆਂ ਦੂਰ ਪਾਰ ਹੁੰਦੀਆਂ। ਲਾਗੇ ਵਾਲੀਆਂ ਚੀਜ਼ਾਂ ਸਾਨੂੰ ਲੱਗਦੀਆਂ ਹੀ ਨਹੀਂ ਆ ਕਿ ਇਹ ਸੋਹਣੀਆਂ ਏ। ਪਰ ਆਹ ਸੱਚੀ ਉਹ ਕਮਾਲ ਆ ਯਾਰ ਕੁਦਰਤ ਨਾ, ਇਹਦੇ ਸਿਰਾ ਯਾਰ। ਸਾਡਾ ਪਿੰਡ ਤਾਂ ਜਮਾਂ ਹੀ ਆਹ Satluj ਦਾ ਕੰਢੇ ਦਾ ਇਲਾਕਾ ਸਿਰਾ। ਹੁਣ ਮੈਂ ਦਰਿਆ ਵਾਲਾ ਰਾਹ ਛੱਡ ਕੇ ਹੁਣ ਝਿੜੀਆਂ 'ਚੋਂ ਜਾਵਾਂਗਾ, ਕਿਉਂਕਿ ਉੱਧਰੋਂ ਟਾਈਮ ਬੜਾ ਲੱਗਦਾ ਯਾਰ। ਤੇ ਇੱਧਰੋਂ ਚੱਲਦੇ ਆਂ ਤੇ ਜਾ ਕੇ ਉੱਥੇ ਲਾਉਂਦੇ ਆ ਰੌਣਕਾਂ। ਆਵਾਜ਼ਾਂ ਆਈ ਜਾਂਦੀਆਂ, ਉਹ ਮਾਰੀ ਜਾਂਦੇ ਆ ਉੱਥੇ ਚੀਕਾਂ, ਤਾਰੀਆਂ ਲਾ ਰਹੇ ਆ।
ਤੇ ਮੁੜ ਫੇਰ ਉਹੀ ਸਾਡਾ ਪ੍ਰਵੇਸ਼ ਦਵਾਰ, ਇਹਨੂੰ ਪਾਰ ਕਰਕੇ ਜਾਣਾ ਪੈਂਦਾ ਤੇ ਇਹਨੂੰ ਪਾਰ ਕਰਕੇ ਹੀ ਮੁੜਨਾ ਪੈਂਦਾ। ਇੱਥੇ ਸਾਡੇ ਜਿਹੜੇ ਆ ਉਹ ਚਰਨ ਸਪਰਸ਼ ਹੁੰਦੇ ਆ ਪਹਿਲਾਂ, ਤਾਂ ਖੇਤਾਂ 'ਚ ਐਂਟਰੀ ਹੁੰਦੀ ਆ। ਓਏ ਹੋਏ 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 ਹੋਏ, ਕਿਆ ਬਾਤ ਹੈ, ਕਿਆ ਨਜ਼ਾਰਾ ਹੈ। ਆਏ ਹਾਏ ਹਾਏ, ਸਿਰਾ। ਇੱਧਰ ਸਾਰੀਆਂ ਚਿੜੀਆਂ ਦੇ ਆ ਜਿਹੜਾ ਦਰਿਆ ਚਲੇ ਜਾਂਦਾ, ਥੱਲੇ ਚਲੇ ਜਾਂਦਾ, ਨਾਲ ਦੇ ਪਿੰਡ ਪਿੰਡ ਤੋਂ ਹੁੰਦਿਆਂ ਹੋਇਆ ਬੱਲਾਂ ਦੇ ਬੇਲੇ ਤੋਂ ਇਹ ਵਾਇਆ ਇਹ ਇਸ ਰਾਹ ਜਾਂਦਾ ਹੋਇਆ Anandpur sahib, ਉਹ ਜਿਹੜਾ ਬੜਾ ਪੁਲ ਆ ਉੱਥੇ ਜਾ ਕੇ ਮਿਲ ਜਾਂਦੇ ਆ ਉਹ 'ਚ ਸਵਾਨ ਨਦੀ 'ਚ। ਸਵਾਨ ਨਦੀ 'ਚ ਮਿਲਣ ਤੋਂ ਬਾਅਦ ਅੱਗੇ ਜਾਂਦੇ ਆ ਰੋਪੜ, ਰੋਪੜ ਤੋਂ ਹੈੱਡ, ਹੈੱਡ ਤੋਂ ਨਹਿਰੋਂ ਨਹਿਰੀ ਇਹ ਜਿਹੜਾ ਜਾਂਦਾ ਹੋਇਆ ਹੁਸੈਨੀ ਵਾਲਾ, ਹੁਸੈਨੀ ਵਾਲਾ ਪਾਰ ਕਰਦੇ ਆ ਸਰ ਲਹਿੰਦੇ ਪੰਜਾਬ, ਲਹਿੰਦਾ ਪੰਜਾਬ ਪਾਰ ਕਰਦੇ ਆ ਸਰ ਫਿਰ ਪੁੱਜਦਾ ਸਿੰਧ, ਤੇ ਸਿੰਧ ਜਾ ਕੇ ਇਹਦੀ ਸਮਾਪਤੀ ਹੁੰਦੀ ਆ। ਹੁਣ ਨਾ ਪੁਲੀ ਦੇ ਉਰੇ ਤੋਂ ਵੀ ਪਾਣੀ ਲੰਘਣ ਲੱਗ ਪਿਆ। ਦੋ ਤਿੰਨ ਦਿਨ ਪਹਿਲਾਂ ਹੈ ਨਹੀਂ ਸੀ ਇੱਥੇ। ਕੱਲ ਪਾਣੀ ਕਹਿੰਦੇ ਵਧਿਆ ਬਹੁਤ ਹੈ। ਹੁਣ ਆਹ ਦੇਖ ਲਓ ਵੀ ਕਿੰਨਾ ਪਾਣੀ ਦਾ ਵਹਾਅ ਵੱਧ ਗਿਆ, ਪੁਲੀ ਦੇ ਉੱਪਰ ਵੱਜਣ ਵਾਲਾ ਹੋ ਗਿਆ, ਪਰ ਦੋ ਤਿੰਨ ਦਿਨ ਪਹਿਲਾਂ ਨਹੀਂ ਸੀ ਇਹ। ਆਹ ਜਿਹਦੇ ਪੁਲੀ ਹੈ, ਆਹ ਪੁਲੀ ਦੇ ਜਿਹੜੇ ਪੈਪਾਂ ਦੇ ਨਾਲ ਪਾਣੀ ਵੱਜਣ ਵਾਲਾ ਹੋ ਗਿਆ ਪੂਰਾ ਜੀ। ਲੈ ਇੰਨਾ ਪਾਣੀ ਵਧਿਆ ਪਿਆ ਅੱਜ। ਕੱਲ ਜਿਹੜਾ ਉਹ ਪੈਪਾਂ ਦੇ ਕਾਫੀ ਥੱਲੇ ਸੀ ਪਾਣੀ, ਤੇ ਜਿੱਦਾਂ ਜਿੱਦਾਂ ਪਿੱਛੇ ਮੀਂਹ ਪਈ ਜਾਂਦੇ ਆ ਜਾਂ ਗਰਮੀ ਹੋਈ ਜਾਂਦੀ ਆ, ਗਲੇਸ਼ੀਅਰ ਪਿਘਲੀ ਜਾਂਦੇ ਆ ਤੇ ਪਾਣੀ ਜਿਹੜਾ ਉਹ ਦਰਿਆ ਦੇ ਵਿੱਚ ਵਗੀ ਜਾਂਦਾ। ਕਰ ਗੱਲ ਪ੍ਰਭਨੀਤ, ਉੱਠ ਯਾਰ। ਕੋਚ ਸਾਹਿਬ, ਪੌਣਾ ਘੰਟਾ ਹੋ ਗਿਆ ਤੈਨੂੰ ਬੈਠੇ ਨੂੰ ਇਕੱਲੇ ਨਹੀਂ, ਇਹਨੇ ਸਾਰੇ ਬਿਠਾਏ ਵੇ ਯਾਰ। ਉੱਠ ਯਾਰ, ਕਹਿੰਦੇ ਪ੍ਰਭਨੀਤ ਉੱਠੂਗਾ ਤਾਂ ਉੱਠਣਾ।
ਸਾਰੇ ਉੱਠੋ, ਫੋਨਾਂ ਵੱਲ
ਬੱਗੂ ਉੱਠ ਯਾਰ, ਬੱਗੂ ਸ਼ੇਰਾ ਉੱਠੋ ਯਾਰ, ਨਹਾਈਏ।
ਫੋਨਾਂ ਵੱਲ
ਪੁਰਾਣਾ ਬੋਰਡ ਤੇ ਨਵਾਂ ਬੋਰਡ। ਹਾਂ ਉੱਠ ਯਾਰ ਪ੍ਰਭਨੀਤ, ਆ ਜਾ ਓਏ, ਆ ਜਾ ਗੁਰਦੀਪ।
ਹੋਰ ਤੋਂ ਬਾਅਦ ਕਿਆ ਕਿਹਾ
ਕੱਲ ਤੈਨੂੰ ਨਾ ਚੱਕਿਆ ਹੋਵੇ, ਗੱਡੀ ਕਿਤੇ ਬੇਲੇ ਨੂੰ ਮੁੜੀ ਹੋਵੇ ਓਏ। ਹੈਂ, ਇਹਨੂੰ ਦਸ ਪੰਦਰਾਂ ਵਾਰ ਮਾਫੀ ਮੰਗ ਗਿਆ।
ਰੁਮਾਲ ਬੰਨ ਕੇ ਬਿਠਾ ਲਿਆ ਉੱਥੇ ਇੱਧਰ ਰੁਮਾਲ ਬੰਨ ਕੇ ਏਦਾਂ ਹੱਥ ਜੋੜੇ।
ਉਹ ਉਹ ਪਤਾ ਨੀ ਕਿਹੜੇ ਨਾਲ ਡਰਾਤਾ ਓਏ।
ਤੇਰੀ ਮੇਰੇ ਵਰਗੇ ਡਰਾ
ਉਹ ਉਹਨੇ ਡਰਾਇਆ ਵਾ ਕਿਸੇ ਨੇ, ਉਹਨੇ ਪੰਜ ਸੱਤ ਵਾਰ ਮਾਫੀ ਮੰਗ ਲਈ। ਉਹ ਹਰ ਵਾਰ ਕਹਿੰਦੇ ਬਾਬਾ ਜੀ ਗਲਤੀ ਗਲਤੀ ਹੋ ਗਈ, ਮਾਫ ਕਰਿਓ, ਮਾਫ ਕਰਿਓ, ਮਾਫ ਕਰਿਓ।
ਚੱਲ ਬਈ ਅਮਨ ਅਗਨੋਤਰੀ, ਆਹ ਮੁੰਡਾ ਜਿਹੜਾ ਚੱਪਲ ਫੜੀ ਦੀ, ਉਹ ਚੱਪਲ ਵਾਲੇ ਪਿੱਛੇ ਬੜੇ ਮੈਸੇਜ ਆਏ ਮੈਨੂੰ। ਹੈ ਓਏ, ਚੱਪਲ ਵਾਲੇ ਪਿੱਛੇ ਬੜੇ ਮੈਸੇਜ ਆਏ, ਕਹਿੰਦੇ ਯਾਰ ਮੁੰਡੇ ਨਾਲ ਰਿਸਕ ਬਹੁਤ ਵੱਡਾ ਲਿਆ। ਮੈਂ ਕਿਹਾ ਖਤਰੋਂ ਦਾ ਖਿਲਾੜੀ ਰਿਹਾ, ਅਗਲੀ ਵਾਰ ਰੋਡੀਜ਼ 'ਚ ਜਾਣਾ ਹੀ ਨੇ।
ਤਾਂ ਦੂਏ ਰਿਸਕ ਵਾਲੇ ਵੀ ਹੈਗੇ ਸਾਲੇ, ਪਰਨੇ ਫੜ ਕੇ ਹੜਾਂ ਦੇ ਮੁੜ ਕੇ।
ਉਹ ਆਹੋ ਓਏ ਅਮਨ, ਇਹਦਾ ਹੜਿਆ ਪਰਨਾ ਉਹਨੇ, ਕਿਆ ਨਾਮ ਤਾਂ ਕਰਨੂ ਨੇ ਪਰਨਾ, ਕਹਿੰਦਾ ਮੈਂ ਫੜ ਲਿਆ ਫੜ ਲਿਆ, ਮੁੜ ਕੇ ਜਦ ਲੰਘ ਗਿਆ ਕਹਿੰਦਾ ਹੁਣ ਚੱਲ ਗਿਆ।
ਨਾ ਫੜਨਾ ਆਪਣੇ ਨਾ
ਹੋਰ ਯਾਰ ਬਲੀਦਾਨ ਹੋ ਗਿਆ ਇਹਦਾ।
ਕੋਈ ਮੂਰਤੀ ਬਣਾਈ ਜੇ ਹਨੇਰਾ ਹੋ ਜਾਂਦਾ।
ਹਾਂ ਲੈ ਵੀ ਨੌਜਵਾਨ ਤਿਆਰ ਨੇ, ਤਿਆਰ ਬਰ ਤਿਆਰ ਫੌਜਾਂ। ਕਿਆ ਹੋਇਆ ਕਿਆ ਹੋਇਆ ਕੀ ਹੋਇਆ? ਤੇ ਮੌਸਮ ਪੂਰਾ ਠੰਡਾ ਹੈ ਆ ਯਾਰ।
ਸਰੀਏ ਲੈ ਕੇ ਕੋਈ
ਚੱਲ ਕੋਈ ਨਾ ਅਮਨ, ਮਾਰ ਛਾਲ ਓਏ। ਤੇ ਨੌਜਵਾਨ ਤਿਆਰ ਆ, ਆ ਜਾ ਓਏ। ਹਾਂ ਕਿਆ ਬਾਤ ਹੈ, ਆ ਜਿਹੜਾ ਆਇਆ ਨਾ ਦਿਲੂ, ਪੁੱਠੀ ਛਾਲ ਮਾਰ ਓਏ। ਹੁਣ ਕਹਿੰਦੇ ਲਵਾਂਗੇ ਨਜ਼ਾਰੇ। ਰਮਨ ਰੈਡੀ ਓਏ? ਅਮਨ ਉੱਠ, ਗੁਰਦੀਪ ਭੱਜ ਕੇ ਛਾਲ ਮਾਰ ਯਾਰ, ਧੁੱਪ ਜਲ ਗਈ। ਦਰਸ਼ਕ ਦੇਖਦੇ ਪਏ ਨੇ ਉਧਰ। ਪ੍ਰਭਨੀਤ ਨੇ ਆਪਣਾ ਫੋਨ ਲਕੋਤਾ ਜੇ, ਕਹਿੰਦਾ ਫੋਨ ਚੋਰੀ ਕਰਨਾ ਹੋਵੇ। ਕਿਹੜਾ ਚੌਦਾਂ ਪ੍ਰੋ ਹੈ? ਹੈ ਹਾਂ।
ਸਾਡੇ ਨੂੰ ਪਤਾ
ਤੇ ਚਲੋ ਓਏ ਚੱਲ ਦਿਲੂ। ਹਾਂ ਵਾਹ ਜੀ ਵਾਹ,
ਖੁੱਲ ਗਿਆ ਲੜ।
ਹੋ ਗਏ ਮਾਘੇ ਮੁੰਡੇ ਹੁਣ। ਚੱਲ ਯਾਰ, ਆਹ ਦੋ ਨੌਜਵਾਨ ਗੱਭਰੂ ਆ, ਅਮਨ ਅਗਨੋਤਰੀ। ਚੱਲ ਓਏ ਓਏ ਹੋਏ ਕੀ ਬਾਤ ਹੈ। ਇਹ ਲੈ ਕਰ ਗੱਲ ਹੈ, ਇਹਨਾਂ ਨੂੰ ਕੋਈ ਡਰ ਪਿਆ ਇੱਥੇ ਕਿਤੇ ਵੀ ਕੋਈ ਪਾਣੀ ਜਿਹੜਾ ਗਾਣ ਹੈ ਨਹੀਂ। ਲੈ ਤਾਂ ਓਏ ਥੱਲੇ ਚਲ ਗਏ ਓਏ, ਇਹਨਾਂ ਨੂੰ ਹਾਂ ਜਮਾਂ ਹੀ ਡਰ ਡਰ ਲੱਗਦਾ ਓਏ। ਚਲੋ ਚਲੋ ਚਲੋ, ਉਹ ਦੇਖ ਬਾਈ ਕਿੱਥੇ ਪੁੱਜ ਗਿਆ ਓਏ। ਹੈ ਪਤੰਦਰ ਡਰਦੇ ਓਏ। ਉੱਥੇ ਪਾਣੀ ਪਾਣੀ ਇੰਨਾ, ਮੈਂ ਕਹਿੰਦਾ ਉਹਦੇ ਪੈਰ ਤਾਂ ਲੱਗਣੇ ਹੀ ਨਹੀਂ ਹੈਗੇ। ਕਮਾਲ ਆ ਯਾਰ, ਭੈੜੇ ਐ, ਹੱਥ ਲਾਉਂਦਾ।
ਮੈਂ ਨਹਾਣਾ ਨਹੀਂ ਹੈਗਾ, ਮੈਂ ਨਹਾਣਾ ਨਹੀਂ। ਵਿੱਚ ਅਨ ਗਿਆ ਉਹ ਗੱਲਾਂ ਮਾਰਨਾ ਵਾ ਤੇ
ਉਹ ਦੇਖੀ ਹੁੰਦੀ ਧੌਣਾ ਹੀ ਦਿਖਦੀਆਂ ਬਸ ਓਏ।
ਓਏ ਇਹ ਲੱਗ ਗਿਆ ਅੱਜ ਝਾੜੇ ਨਹੀਂ ਬਣਿਆ ਵਾ।
ਪਤਾ ਨਹੀਂ ਭਰਾਵਾ, ਇਹ ਦੋਏ ਪਾਗਲ ਆ ਇਹ। ਲੈ ਹੋ ਗਏ ਅੱਖਾਂ ਉਹਲੇ, ਹੁਣ ਨਹੀਂ ਲੱਗ ਜਾਣਾ ਉੱਥੇ ਕੰਢੇ। ਤੇ ਦੂਰੀ ਕਿੰਨੀ ਕੁ ਹੈ ਆਹ ਦੇਖ ਲਓ, ਅਸੀਂ ਆਹ ਖੜੇ ਆ ਪੁਲੀ ਪਰ ਤੇ ਇੱਥੋਂ ਉਹ ਜਾ ਕੇ ਲੱਗੇ ਆ। ਤੇ ਪਾਣੀ ਪਾਣੀ ਤੁਹਾਡੇ ਸਾਹਮਣੇ ਹੀ ਆ, ਪੂਰਾ ਛਾਲਾਂ ਮਾਰਦਾ ਜਾਂਦਾ। ਆਪਾਂ ਤਾਂ ਇੱਥੇ ਨਹਾਉਣ ਵਾਲੇ ਆ ਬਈ।
ਮੈਂ ਕਾਕੂ ਆਇਆ ਹੈ।
ਮਾਨ ਸਾਹਿਬ ਸਵਾਗਤ ਜੀ ਤੁਹਾਡਾ। ਹੁਣ ਸਣੇ ਸਮੇਤ ਕੱਪੜੇ ਮਾਰੋ। ਆ ਮੁੰਡਾ ਸਟੰਟ ਦਿਖਾਊਂਗਾ ਹੁਣ ਓਏ। ਉਹ ਕਿਹੜਾ ਮੌਤ ਦਾ ਖੂਹ ਵਾਲਾ ਹੈ ਬੱਗੂ, ਮੌਤ ਦੇ ਖੂਹ ਵਾਲਾ ਸਟੰਟ ਦਿਖਾਊਂਗਾ। ਇਹ ਪੁਲੀ ਦੇ ਉੱਪਰੋਂ ਛਾਲ ਮਾਰੂੰਗਾ ਬਾਈ ਸਿਟੀ ਵਾਲਾ।
ਬਾਬੇ ਨੂੰ ਵਾ ਬਾਬਾ ਸਮਾਨ ਤਗਾ
ਨਾ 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 ਦਿਲ ਉਹ ਯਾਰ ਮੇਨ ਸਾਡਾ ਹੋਗਾ, ਮੇਨ ਦਿਲੂ ਆ ਸਾਡਾ ਯਾਰ, ਦਿਲੂ ਨੂੰ ਪਾ।
ਬਾਬੇ ਦੇ ਕੱਚ ਪਾ ਇਹਨੂੰ ਪਰ ਮੜਾ ਸਮਾਨ।
ਇੱਕ ਖੜ ਜਾ, ਮੈਨੂੰ ਘੁਮਾ ਲੈਂਦੇ।
ਚੱਲ
ਧੰਨਵਾਦ ਜੀ, ਧੰਨਵਾਦ। ਹੈ ਚੱਲ ਓਏ, ਇਹਨਾਂ ਸੱਪ ਦੇਖ ਗਿਆ ਕਿੱਥੇ?
ਲੱਗਿਆ ਤੇ ਗਿਆ।
ਹਾਂ ਹਾਂ ਹਾਂ,
ਉਹ ਹੈਗਾ ਰੈਡ ਵਾਲਾ। ਗੰਡੋਏ ਨੂੰ ਸੱਪ ਦਾ ਬੱਚਾ ਦੱਸੀ ਜਾਂਦਾ।
ਕਿਆ ਦਾ ਓਏ?
ਗੰਡੋਏ ਨੂੰ। ਉਹ ਐ ਹੈਗਾ ਪਿਆ ਕੁਝ।
ਓਏ ਯਾਰ
ਇਹ ਪਤਾ ਪ੍ਰੋਡਕਟ ਕਿਹੜਾ ਗਾ? ਮੱਕੀ ਵਾਲਾ ਬੀ ਹੈ ਹਾਈ ਸ਼ੈਲ।
ਚੱਲ ਸਿਮੂ, ਚੱਲ ਮਾਰ ਛਾਲ। ਵਾਹ, ਆ ਹੁਣ ਆਉਂਗਾ ਕਹਿੰਦੇ ਕੋਈ ਸਾ ਪਾ ਪਾਉਣੇ ਅੱਗੇ। ਹੁਣ ਉਹ ਆਏ ਜਣੀ ਥੱਲੇ ਛਾਲ ਮਾਰੀ ਤੀ ਨਾ ਪਤੰਦਰ, ਉਹ ਆਏ ਘੁੰਮ ਕੇ ਹੁਣ ਮੁੜ ਕੇ। ਆ ਜੰਗਲ ਪਨਾਮਾ ਨੂੰ ਪਾਰ ਕਰਦੇ ਹੋਏ ਉਹ ਆ ਗਏ, ਆ ਗਏ। Well done. ਉਹ ਮਜ਼ਾਕ ਨਹੀਂ, ਥੱਲੋਂ ਆਏ ਉਹ ਮੁਰਦਘਾਟ ਦੇ ਵੀ ਥੱਲੇ ਲੱਗੇ ਜਾ ਕੇ। ਚਲੋ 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 ਯਾਰ, ਉੱਪਰ ਅੱਜ ਬੱਦਲ ਹੋਇਆ ਫਿਰਦਾ।
ਜੂਆ ਕੱਢਦਾ।
ਉਹ ਇਹ ਪਤਾ ਹੀ ਨਹੀਂ ਲੱਗਿਆ ਫਿਰ ਵੀ।
ਉਹ ਲੱਗਦਾ ਹੀ ਨਹੀਂ।
ਕਿਹੜੇ ਨਾਲ ਮਾਰਿਆ?
ਪਤਾ ਲੱਗਿਆ ਸਾਹ ਤੂੰ ਇਹਦਾ ਖੜ ਕੇ ਨਹੀਂ ਗਿਆ।
ਮੈਂ ਤਾਂ ਮਾਰਦੇ ਹੋਰ ਕਿਤੇ ਫੋਨ ਸਮੇਤ ਜਾਂਦਾ ਲੱਗਾ। ਸਿਮੂ ਤੂੰ ਲਾਈ ਗਾਣ ਓਏ।
ਬਾਬਾ ਇੱਥੇ ਨਹੀਂ ਪਤਾ ਹੈਗਾ ਕਦ ਹੋ ਜਾਣਾ।
ਓਏ ਇੱਧਰ ਨੂੰ ਮੜਾ ਜਾ ਸਿਮੂ, ਇੱਧਰ ਨੂੰ ਦੇਖਾ ਕਿੱਥੇ ਕੁ ਤੱਕ ਹੈ। ਹੈ ਆਹੋ ਟੂਰਿਸਟ ਪਲੇਸ ਹੈ,
ਨਹੀਂ ਹੁਣ ਤਾਂ ਵਧੀਆ ਬਣ ਕੈਂਪਿੰਗ ਆਹੀ ਬੇਲੀ ਗੋਪੀ ਵਾਲੇ ਖਿੱਚ ਕੇ ਰੱਖਦੇ।
ਸਹੀ। ਉਹ ਆਹੋ ਓਏ, ਟੂਰਿਸਟ ਪਲੇਸ ਵਧੀਆ ਬਣਾ ਸਕਦੇ ਆ ਆਪਾਂ, ਬੇਲੀ ਉਹ ਬਣਾ ਦਈਏ ਓਏ, ਕੈਂਪ ਵਾਲੇ ਉਹ ਲਾ ਦੇਣੇ ਦੋ ਤਿੰਨ ਟੈਂਟ ਉਹ ਹੈਨਾ, ਟੈਂਟ ਲਾ ਕੇ ਆਪਾਂ ਕਹਿਣਾ ਤੁਹਾਡਾ ਇਸ਼ਨਾਨ ਪਾਣੀ ਇੱਥੇ ਸਾਰਾ ਕੁਝ, ਆਓ ਆਪਣਾ ਨਹਾਓ, ਛਾਲਾਂ ਮਾਰੋ ਜਿੰਨੀਆਂ ਮਰਜੀ ਆਓ। ਨਾਲੇ ਜਿਹੜੀ ਫਿਸ਼ਿੰਗ ਕਰਨੀ ਬੋਲਦਾ ਮੱਛੀਆਂ ਫੜਨਾ ਹੈ, ਕੁੰਡੀ ਲਿਆ ਕੇ ਦੇ ਦੇਣੀ, ਉੱਥੇ ਤੱਕ ਬੈਠੇ ਰਹਿਣ ਉਹਨਾਂ ਨਾਲ ਭਈਆਂ ਦੇ ਨਾਲ। ਪਰ ਆਹ ਜਿਹੜਾ ਨਜ਼ਾਰਾ ਨਾ ਬਈ ਸੱਚੀ ਹੋਈ ਆ ਇਹ ਭੈਣ ਨੇ ਟੂਰਿਸਟ ਪਲੇਸ ਬਣਾ ਦੀ, ਪਰ ਲੋਕਾਂ ਨੇ ਗੰਦ ਪਾ ਦੇਣਾ। ਉਹ ਦੇਖਿਆ ਨੀ ਕਮੈਂਟ ਕਿਦਾਂ ਆਂਦੇ ਲੋਕਾਂ। ਆਹ ਮੁੰਡਾ ਫੋਨ ਫੜ ਕੇ ਨਹਾਉਣ ਲੱਗਿਆ। ਏ ਅਹਿਮੂ ਅਮਨ ਅਗਨੋਤਰੀ ਨੇ ਕਿਆ ਕਾਂਡ ਕੀਤਾ, ਫੋਨ ਫੜ ਕੇ ਨਹਾਉਂਦਾ ਤਾਂ ਭਰਾਵਾ ਫੋਨ ਡਬੋਲਿਆ। ਮਾਰੀ ਜਾ ਫੂਕਾ, ਹੁਣ ਪੈ ਗਿਆ ਤੇਰਾ ਪੱਚੀ ਸੌ ਦੋ ਹਜ਼ਾਰ ਨੂੰ ਕੰਮ ਏ।
ਨਿਕਲਦਾ ਪਾਣੀ ਪਲਾਨ ਲੈ ਜਾ, ਹੀਟ ਹੂਟ ਪਜਵਾ ਲੈ ਇਹਨੂੰ। ਆ ਆ ਵੀ ਕੰਮ ਪਵਾ ਲਿਆ।
ਇੱਕ ਫੇਰ ਕਰ ਕਰੇ ਹੁਣ ਤਾਂ ਦਲਾਸ ਹੀ ਆ, ਜੇ ਮਰਜੀ ਦੇਈ।
ਆਹ ਦਲਾਸਾ ਹੀ ਆ, ਵਿਹਲਾ ਹੀ ਪੰਗਾ ਪਾ ਲਿਆ ਭਰਾਵਾ।
ਇੱਕ ਫੇਰ ਕਰ ਕਰੇ ਗਿਆ ਵੇ ਜਾਂਦੇ
ਕਹਿੰਦਾ ਮੈਂ ਚੱਲਿਆ, ਚੱਲ ਜਾਂਦੀ ਵਾਰ ਦੀ ਇੱਕ ਚੁੱਭੀ ਲਾ ਜਾ। ਜਾਂਦੀ ਵਾਰ ਦੀ ਚੁੱਭੀ ਮਹਿੰਗੀ ਪੈ ਗਈ। ਉਹੀ ਜੰਗਲ ਪਨਾਮਾ, ਜੰਗਲ ਪਨਾਮਾ 'ਚ ਡੋਂਕੀ ਲਾ ਰਿਹਾ ਮੁੰਡਾ। ਕਿੱਥੇ ਜਾਣਾ ਤੂੰ ਓਏ?
America, America, U S A.
ਹੈਂ? U S A, U S A ਜਾਣਾ ਮੁੰਡਾ ਕਹਿੰਦਾ। ਕਬੱਡੀ ਦਾ ਪਲੇਅਰ ਹੈ ਇਹ, ਕਿਤੇ ਕਬੱਡੀਆਂ ਪਾਉਣ ਜਾਊਂਗਾ ਯੂ ਐਸ ਏ। ਹੈ ਠੀਕ ਨਹੀਂ ਹੈ? ਕਬੱਡੀ ਫੈਡਰੇਸ਼ਨਾਂ ਵੱਲੋਂ ਜਾਊਂਗਾ ਮੁੰਡਾ ਹੁਣ। ਦੁੱਲੇ ਬੱਗੇ ਵਾਂਗ ਪੈਸਾ ਖੁੱਲਾ ਇਹਦੇ ਤੇ ਉਡਾਣਾ ਅਸੀਂ। ਇੱਥੇ ਬਈ ਆਹੀ ਬੜੇ ਆ ਸਾਡੇ ਤਾਂ, ਆ ਕੈਕਟਸ ਜਿਹੇ ਜਿਹੜੇ ਹੁੰਦੇ ਆ। ਨਾਲ ਹੀ ਤਾਂ ਕਹਿੰਦੇ ਇਹ ਰੇਤਿਆਂ 'ਚ ਹੁੰਦੇ ਆ, ਇਹ ਇੱਥੇ ਹੀ ਬੜੇ ਆ। ਟਿੱਬਿਆਂ 'ਚ ਕਹਿੰਦੇ ਆ ਵੀ ਬਾਹਲੇ ਹੁੰਦੇ ਇਹ। ਪਰ ਆਹ ਓ ਹੋ ਹੋ ਹੋ, ਹੁਣ ਯਾਰ ਆਪਾਂ ਲੀਚ ਨੂੰ ਹੀ ਆ ਜਾਈਏ, ਪਾਣੀ ਵਾਲੀ ਚ ਨੂੰ। ਇੱਥੇ ਹੀ ਦੇਖਦੇ ਆ ਨਜ਼ਾਰਾ। ਆਹ ਨਜ਼ਾਰਾ ਬਈ ਦੇਖੋ, ਆਹ ਪਿੱਛੇ ਦਾ ਜਿਹੜਾ ਵਿਊ ਹੈ ਨਾ, ਕਮਾਲ ਹੀ ਆ। ਪੂਰਾ ਜੰਗਲ, ਚਿੜੀਆਂ ਏ, ਚਿੜੀਆਂ ਦੇ ਵਿਚਕਾਰ ਖੜੇ ਆ, ਚੱਲਦਾ Satluj ਤੇ ਕਿਆ ਕਮਾਲ ਦਾ ਨਜ਼ਾਰਾ। ਬੋਲਦੇ ਬੀਂਡੇ ਬੀਂਡੇ ਦਿਨੇ ਹੀ ਬੋਲੀ ਜਾਂਦੇ ਆ। ਆ ਚੱਲੀਏ। ਇਹ ਵੀ ਸਾਰੀਆਂ ਖਰਾਬ ਹੋ ਗਈਆਂ ਪਾਣੀ ਦੇ ਨਾਲ ਨਾ, ਤੁਰਦੀ ਨਹੀਂ ਨਾ ਮਿੱਟੀ ਮੁੱਟੀ ਨਾਲ। ਚੈੱਕ ਦੇ ਸੀਨ ਆ ਜਾ, ਆ ਸੀਨ ਚੈੱਕ ਕਰੋ ਬਈ ਇੱਕ ਵਾਰ, ਕਮਾਲ ਯਾਰ। ਚੱਲ ਸੋਹਣਿਆ ਕਰ ਬੰਦ ਹੁਣ। ਬੂਟਿਆਂ ਨੂੰ ਛੱਡਿਆ ਪਾਣੀ ਪਾਪੂਲਰ, ਤੇ ਪਾਣੀ ਜਿਹੜਾ ਉਹ ਮੋਟਰਾਂ ਚਲਾਈਆਂ ਪਈਆਂ। ਸਾਡੇ ਝੋਨਾ ਕੱਟ ਲਾਂਦੇ ਤੇ ਆਹ ਜ਼ਿਆਦਾ ਚੱਲਦਾ ਏ।
ਵਿੱਚ ਮਣ ਸੱਚੀ ਹੋ ਜਾਂਦੀ।
ਹੈਂ,
ਇੰਨੀ ਦੇਰ ਫੱਟਿਆਂ ਵਾਲਾ ਪੁਲ ਪਾਇਆ ਵਾ, ਕਿੰਨਾ ਨਜ਼ਾਰਾ ਆਉਂਦਾ।
ਹੁਣ ਅਗਲੀ ਵਾਰ ਨੂੰ ਇਹ ਕਰਦੇ ਆ, ਕਰਾਹੀ ਇਕੱਠੀ ਕਰਕੇ ਫੱਟਿਆਂ ਵਾਲਾ ਪੁੱਲ ਪਾਉਂਦੇ ਆ। ਮੈਂ ਤੈਨੂੰ ਦੱਸਿਆ ਟੂਰਿਜ਼ਮ ਪਲੇਸ ਆਪਾਂ ਬਣਾ ਦੇਣਾ ਇਹਨੂੰ, ਉੱਥੇ ਰੱਖ ਦੇਣੀ ਪੁਲੀ ਪਰ ਪਰਚੀ ਓਏ।
ਇੱਕ ਬੰਦਾ ਰੱਖ ਲੈਣਾ ਕੱਟਣੇ ਵਾਸਤੇ।
ਹੈਂ,
ਪਿੰਡਾਂ ਦੇ ਫ੍ਰੀ, ਬਾਕੀਆਂ ਨੂੰ ਪੈਸੇ।
ਹਾਂ,
ਉਹ ਪੁਰਾਤਨ ਖੂਹ ਹੈ।
ਪਿੰਡ ਵਾਲਿਆਂ ਦਾ ਫ੍ਰੀ ਤੇ ਆਣਾ।
ਪਿੰਡ ਵਾਲੇ ਫ੍ਰੀ, ਬਾਕੀ ਨੂੰ ਪੈਸੇ।
ਆਓ ਇਹਨੂੰ ਪੁਰਾਤਨ ਖੂਹ ਬਣਾ ਦੇਣਾ, ਕਹਿਣਾ ਜੀ ਇਹ ਬੜਾ ਪੁਰਾਣਾ ਫਿਰ ਸਾਡਾ ਵਿਰਸਾ।
ਬਹੁਤ ਪੁਰਾਣਾ ਖੂਹ ਹੈ ਇਹ। ਸਾਡੇ ਭਾਪੇ ਹੋਣੀ ਦਾਦੇ ਹੁੰਦੇ ਤੇ ਮਤਲਬ ਪੜਦਾਦੇ ਹੋਣੀ ਤੇ ਜਦ ਜੰਗ ਲੜੀ ਤੀ ਤਾਂ ਇੱਥੇ
ਕਿਆ? ਹਾਂ,
ਉੱਨੀ ਸੌ ਚੁਰਾਸੀ ਦੀ ਜੰਗ ਲੜੀ ਗਈ
ਔਰੰਗਜ਼ੇਬ ਪਾਣੀ ਪੀ ਕੇ ਗਿਆ ਤਾ।
ਹੈਂ,
ਸੀ।
ਜਦ ਮਤਲਬ ਜੰਗ ਲੜੀ ਸੀ ਇੱਥੇ ਔਰੰਗਜ਼ੇਬ ਪਾਣੀ ਪੀ ਕੇ ਗਿਆ ਤਾ ਇੱਥੇ।
ਸੰਮੂ
ਅੱਛਾ, ਆ ਖੂਹ ਚੋਂ।
ਦੇਖੋ ਵੀ ਕਿੰਨਾ ਹੜ ਗਿਆ ਮਤਲਬ।
ਦੇ ਪਾਪੇ ਨਾਲ ਖੋਜ, ਸੰਮੂ ਦੇ ਪਾਪੇ ਨਾਲ ਖੋਜ ਗੱਡੀ ਦੀ ਇੱਥੋਂ ਮੰਗਾ ਲਈ।
ਫੇਰ
ਫੇਰ ਸਿੰਮੂ ਦੇ ਪਾਪਾ ਨੇ, ਇਹਦੇ ਪਰਦਾਦਾ ਜੀ ਨੇ ਖੋਜ ਕੀਤੀ ਸੀ ਇੱਥੇ
ਨਹੀਂ ਆ ਆ ਨਹੀਂ, ਆਲ ਵਰਲਡ ਜੋ ਇਹਦੇ ਪਾਪੇ ਨੇ ਕੱਢੀ ਸੀ ਖੋਜ।
ਵੀ ਉੱਨੀ ਸੌ ਚੁਰਾਸੀ ਜੰਗ 'ਚ ਇੱਥੇ ਪਾਣੀ ਖੋਜ ਗਈ ਸੀ।
ਆ ਖੂਹ ਦੀ ਹੈ।
ਹੋਰ ਕੋਈ ਬੰਦਾ ਇਹ ਜੰਮਿਆ ਹੀ ਨਹੀਂ ਹੈਗਾ।
ਨਹੀਂ ਨਹੀਂ, ਹੋਰ ਕੁਝ ਸਿਮੂ, ਹੋਰ ਕੋਈ ਤੇਰੀ ਜਾਣਕਾਰੀ ਚ ਹੋਵੇ ਕੋਈ? ਇਹ ਪਾਣੀ ਬਾਰੇ ਕਿਆ ਕਹਿਣਾ ਤੇਰਾ
ਮੈਂ ਕਿਹਾ ਥੋੜੀ
ਇਹ ਪਾਣੀ ਕਿੱਥੇ ਜਾਂਦਾ ਹੋਰ ਦੱਸੋ।
ਹੈ? ਇਹ ਪਾਣੀ ਕਿੱਥੋਂ ਆਉਂਦਾ ਇਹ ਤਾਂ ਦੱਸ।
ਜਲ ਹੀ ਸਾਡਾ ਜੀਵਨ ਹੈ।
ਨਹੀਂ, ਜਾਲੀ ਜੀਵਨ ਆਉਂਦਾ ਕਿੱਥੋਂ ਇਹ ਦੱਸ ਪਹਿਲਾਂ।
ਇਹ ਆਂਦਾ ਹਿਮਾਲਿਆ ਦੇ ਪਰਬਤ ਪਹਾੜੀਆਂ ਚੋਂ ਬਰਫ਼ ਦਾ ਪਾਣੀ ਫੜਦਾ।
ਬਰਫ਼ ਢਲ ਕੇ Satluj ਦਰਿਆ ਵਗਦਾ
ਅੱਛਾ ਹਾਂ, ਅੱਗੇ
ਅੱਗੇ।
ਹੁਣ ਸਾਨੂੰ ਪਤਾ ਹੀ ਨਹੀਂ ਹੈਗਾ।
ਅੱਗੇ ਇਹ ਧਾਨਾਂ ਨੂੰ ਜਾਂਦਾ ਪਾਣੀ ਥੱਲੇ।
ਧਾਨਾਂ ਨੂੰ। ਇਹ ਮੁੱਕਦਾ ਕਿੱਥੇ ਹੈ ਓਏ?
ਇਹ ਛਾਲ ਕਿਹੜਾ ਮਾਰੀ ਮਾਰਦਾ?
ਮੁੱਕਦਾ ਕਿੱਥੇ ਇਹ?
ਇਹ ਮੁੱਕਦਾ ਜਾ ਕੇ ਪੰਜਾਬ ਦੇ ਦੂਜੇ ਖੂਹ
ਕਿਹੜੇ ਖੂੰਜ ਹੈ?
ਮੁੱਕਦਾ ਹੀ ਨਹੀਂ ਇਹ ਇਹ ਪਾਕਿਸਤਾਨ ਵੱਲ ਮੁੜ ਜਾਂਦਾ ਲਾਸਟ 'ਚ।
ਇਹ ਐਦੀ ਗੋਲ ਚੱਕਰ ਕੱਟੀ ਜਾਂਦਾ, ਕੱਟੀ ਜਾਂਦਾ, ਘੁੰਮ ਘੁੰਮ
ਅੱਛਾ
ਪਹਿਲਾਂ ਪਹਿਲਾਂ ਮੁੱਕ ਗਿਆ ਤੇ ਹੁਣ ਮੁੱਕਦਾ ਨਹੀਂ ਹੈਗਾ।
ਕੇ।
ਓਏ, ਇਹ ਸਾਡਾ ਪਾਣੀ ਇੰਨਾ ਸਾਫ। ਮੈਂ ਉਹੀ ਗੱਲ, ਮੈਨੂੰ ਕਈ ਬੰਦੇ ਕਹਿੰਦੇ ਵੀ ਇੰਨਾ ਸਾਫ ਹੋ ਹੀ ਨਹੀਂ ਸਕਦਾ। ਮੈਂ ਕਿਹਾ ਜਿਹਨੇ ਦੇਖਿਆ ਹੀ ਗੰਦ ਹੈ ਕਿ ਨਹੀਂ ਅੱਗੇ ਜਾ ਕੇ, ਜਿਹਨੇ ਦੇਖਿਆ ਹੀ ਗੰਦਾ ਪਾਣੀ ਹੈ, ਉਹਨਾਂ ਨੂੰ ਕੀ ਪਤਾ।
ਇੱਦਾਂ ਤਾਂ ਪੀ ਜਾਂਦੇ ਨਾ।
ਹੋਰ ਚੱਲ ਵੇ ਸ਼ੇਰਾ, ਚੱਲੀਏ ਹੁਣ, ਕਰ ਫਤਿਹ ਕੰਮ। ਚੱਲ ਚੱਲ, ਆਇਆ ਨਿਕਲਿਆ। ਉਹ ਮੁੰਡੇ ਹੋਰ ਆ ਗਏ ਨਾਣ। ਸਿਮੂ ਮਾਰ ਛਾਲ, ਚੱਲੀਏ ਫਿਰ ਹੁਣ। ਚੱਲ ਆਇਆ ਛੇਤੀ। ਉਹ ਜੇ ਛਾਲ ਮਾਰਨੀ ਮਾਰਦੇ ਨੇ। ਚੱਲ ਵੇ ਚੱਲੀ, ਆ ਜਾ ਮਾਰ ਹੁਣ ਫਿਰ। ਚੱਲ ਓਏ ਨਿਕਲ ਆਇਆ ਬਾਹਰ, ਆ ਜਾ ਆ ਜਾ। ਓਏ ਯਾਰ ਸਿਮੂ, ਜਾਂਦੀ ਵਾਰ ਦੀ ਛਾਲ ਆ ਹੁਣ ਭਰਾਵਾ। ਚੱਲ ਓਏ, ਚੱਲ ਚੱਲ। ਓ ਨਹੀਂ, ਅੱਜ ਦੀ ਜਾਂਦੀ ਵਾਰ ਦੀ ਭਰਾਵਾ, ਤੂੰ ਨੈਗੇਟਿਵ ਸੋਚਦਾ ਆ। ਕੀ ਬਾਤ ਹੈ। ਚੱਲ ਓਏ। ਓਏ ਇਹਨੇ ਕਿਆ ਕੀਤਾ? ਇੱਥੇ ਸਿਰ ਮਾਰ ਲੈਣਾ ਤਾਂ ਇਹਨੇ। ਕੀ ਭਰਾਵਾ, ਛਾਲੇ ਬੜੀ ਖਤਰਨਾਕ ਮਾਰਦਾ ਏ। ਚਲੋ ਵੀ ਜਾਂਦੀ ਵਾਰ ਹੁਣ, ਚਲੋ ਚੱਲੀਏ। ਚੰਗਾ ਵੇ ਸੱਜਣਾ। ਆ ਮੁੰਡੇ ਕਿੱਥੋਂ ਆਏ?
ਇਹ ਸਵਾੜੇ ਤੋਂ ਹੀ।
ਸਪੈਸ਼ਲ ਲਾਣ ਆਏ? ਭਰਾਵਾ ਤੁਸੀਂ ਸਮਾਨ ਸਮੂਹ ਨਾ ਲਿਆ ਕਰੋ। ਤੇ ਕਿੱਥੇ ਐਡੀ ਦੂਰ ਤੋਂ ਬੁਲਾਏ ਤੈਂ ਬੁਲਾਏ ਹੋਣੇ ਓਏ ਹੈ, ਇਹਦੇ ਮਗਰ ਨਾ ਲੱਗੋ ਹੈ। ਚੱਲ ਚੱਲ ਆਇਆ ਮੁੰਡਿਆ ਹੁਣ। ਚੰਗਾ ਬਸ ਦਰਿਆ ਨਾ ਆਇਆ ਏ। ਤੇ ਆ ਬਈ ਸਾਡੇ ਪਿੰਡ ਦਾ ਇੱਕ ਲਾ ਲਓ ਵੀ ਬੈਠਣ ਵਾਸਤੇ ਇੱਕ ਸੱਥ ਜੀ ਬਣਾਈ ਆ, ਥੜਾ ਬਣਾਇਆ ਪਿੱਪਲ। ਤੇ ਇੱਧਰ ਪਿੰਡ ਸਾਡਾ ਆ ਤੇ ਆ ਘਰ ਸ਼ੁਰੂ ਹੋ ਗਏ। ਤੇ ਇੱਧਰੋਂ ਵੀ ਪਾਣੀ ਵਗਦਾ ਜਿਹੜਾ ਉੱਪਰੋਂ ਘੁੰਮ ਕੇ ਆ ਜਾਂਦਾ ਪਾਣੀ ਖੇਤਾਂ 'ਚੋਂ, ਇੱਧਰੋਂ ਵੀ ਚੱਲੀ ਜਾਂਦਾ। ਤੇ ਚੱਲੀਏ ਹੁਣ। ਵੀਡੀਓ ਵਧੀਆ ਲੱਗੀ ਤਾਂ ਬਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਹੈ ਕੁਛ ਨਹੀਂ ਸੀ, ਬਸ ਆਹ ਉਹੀ ਆਪਣੇ ਪਿੰਡ ਦੀਆਂ ਰੌਣਕਾਂ ਤੁਹਾਨੂੰ ਦਿਖਾਈਆਂ। ਤੇ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਕਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਕਿ ਬਈ ਕਿਵੇਂ ਲੱਗਿਆ ਸਾਡੇ ਪਿੰਡ ਦੇ ਆ ਨਜ਼ਾਰੇ। Punjab.